ਪਰਮ ਪੂਜਨੀਕ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੀਆਂ ਪਿਆਰੀਆਂ ਯਾਦਾਂ 'ਚ ਉਸ ਰੱਬੀ ਪੈਗੰਬਰ ਨੂੰ ਜਿਹੜਾ ਗੁਰੂ ਨਾਨਕ ਦਾ ਖਾਸ ਪੈਗਾਮ ਦੇਣ ਵਾਸਤੇ ਸਾਨੂੰ ਆਇਆ, ਅੱਜ ਉਹਨਾਂ ਦੀ ਪਵਿੱਤਰ ਯਾਦ 'ਚ ਸਾਲਾਨਾ ਬਰਸੀ ਤੇ ਆਪਾਂ ਸਾਰੇ ਇਕੱਤਰਿਤ ਹੋਏ ਹਾਂ। ਗੁਰਮੁਖੋ, 81 ਸਾਲ ਪਹਿਲਾਂ ਆ Nanaksar ਦੀ ਧਰਤੀ ਤੋਂ ਜਦੋਂ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਉਡਾਰੀਆਂ ਲਾਈਆਂ ਹੋਣਗੀਆਂ, ਜਿਨ੍ਹਾਂ ਪਿਆਰਿਆਂ ਨੇ ਦਰਸ਼ਨ ਕੀਤੇ ਤੇ ਜਿਨ੍ਹਾਂ ਦੇ ਮਹਿਬੂਬ ਤੋਂ ਤਨ ਮਨ ਧਨ ਹਾਜ਼ਰ ਸੀ, ਕੀ ਹਾਲ ਹੋਣਗੇ ਉਹਨਾਂ ਦੇ। ਆਓ ਪਿਆਰ ਦੇ ਨਾਲ ਮੈਂ ਤੁਹਾਡੇ ਪਾਵਨ ਚਰਨੀ ਇੱਕ ਕਵਿਤਾ ਦੀ ਹਾਜ਼ਰੀ ਭਰਨੀ ਹੈ, ਮੈਨੂੰ ਸਮਾਂ ਜਿਵੇਂ ਹੁਕਮ ਕੀਤਾ ਸਬੱਦੀ ਸਾਹਿਬ ਨੇ। ਆਓ ਪ੍ਰੇਮ ਦਾ ਇੱਕ ਸਬੂਤ ਵੀ ਇਹ Nanaksar ਪਵਿੱਤਰ ਧਰਤੀ ਜਿਸ ਤੇ ਅੱਜ ਆਪਾਂ ਬੈਠੇ ਹਾਂ, ਕੀ ਸੀ ਇੱਕ ਮੜੀਆਂ ਸ਼ਮਸ਼ਾਨ ਘਾਟ ਸਿਵੇ, ਜਿੱਥੇ ਦੁਨੀਆ ਡਰਦੀ ਨਾ ਕੋਈ ਆਉਂਦੀ ਹੁੰਦੀ। ਅੱਜ ਇਸ ਧਰਤੀ ਦੀਆਂ ਬਹਾਰਾਂ, ਇੱਥੋਂ ਦੀਆਂ ਰੁਸ਼ਨਾਈਆਂ ਸਾਰੀ ਦੁਨੀਆ ਨੂੰ ਨਾਮ ਦੀ ਖੁਸ਼ਬੋਈ ਵੰਡ ਰਹੀਆਂ ਨੇ। ਇਹ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਕਮਾਈ ਹੈ। ਆਓ ਪਿਆਰ ਨਾਲ ਉਹਨਾਂ ਦੀ ਪਵਿੱਤਰ ਉਪਮਾ ਵੀ ਆਹ ਪਵਿੱਤਰ ਧਰਤੀ Nanaksar ਭਗਤੀ ਦਾ ਘਰ ਰੋਸ਼ਨ ਸੰਸਾਰ ਤੇ। Nanaksar ਭਗਤੀ ਦਾ ਇੱਕ ਉਹ ਮਹਾਨ ਖਜ਼ਾਨਾ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਇੱਥੇ ਭਗਤੀ ਕਰਕੇ ਪ੍ਰਗਟ ਕਰਿਆ, ਜਿਹੜਾ ਸਾਰੀ ਦੁਨੀਆ ਤੇ ਰੋਸ਼ਨ ਹੈ। ਆਓ kvishri ਜਥੇ ਤੋਂ ਮਾਣੂਕਿਆ ਵਾਲੇ ਤੋਂ ਸੁਣੋ, Nanaksar ਭਗਤੀ ਦਾ ਘਰ ਰੋਸ਼ਨ ਸੰਸਾਰ ਤੇ।
ਹੋ ਪ੍ਰਗਟ ਕੁੱਲ ਦੁਨੀਆ ਅੰਦਰ ਪੀਰਾਂ ਦੇ ਪੀਰ ਨੇ, ਬਾਬਾ ਜੀ ਨੰਦ ਸਿੰਘ ਜੀ, ਬਾਬਾ ਜੀ ਨੰਦ ਸਿੰਘ ਜੋਗੀ ਪੂਰਨ ਫਕੀਰ ਨੇ। ਰਹਿਮਤ ਹੈ ਗੁਰੂ ਨਾਨਕ ਦੀ, ਹੋ ਰਹਿਮਤ ਹੈ ਗੁਰੂ ਨਾਨਕ ਦੀ ਨੂਰੀ ਅਵਤਾਰ ਤੇ। Nanaksar ਭਗਤੀ ਦਾ ਘਰ ਰੋਸ਼ਨ ਸੰਸਾਰ ਤੇ, Nanaksar ਭਗਤੀ ਦਾ ਘਰ।
ਸਤਿਗੁਰ ਨਾਨਕ ਦੀ ਮੂਰਤ ਹਿਰਦੇ ਵਸਾਈ ਐ, ਐਸਾ ਤਪ ਕਰਿਆ ਚਾਰੇ ਪਾਸੇ ਰੋਸ਼ਨਾਈ ਐ। ਤਾਂ ਹੀ ਤਾਂ ਝੁਕਦੀ ਦੁਨੀਆ, ਤਾਂ ਹੀ ਤਾਂ ਝੁਕੀ ਸਰਸ਼ਟੀ ਤੁਹਾਡੇ ਸਤਕਾਰ ਤੇ। Nanaksar ਭਗਤੀ ਦਾ ਘਰ ਰਚ ਗਏ ਸੰਸਾਰ ਤੇ, Nanaksar ਭਗਤੀ ਦਾ ਘਰ।
ਓ ਬਾਬਾ ਜੀ ਈਸਰ ਸਿੰਘ ਨੂੰ ਆਪਣਾ ਬਣਾਇਆ ਸੀ, ਸੱਚਖੰਡ ਦਾ ਨਕਸ਼ਾ ਉਹਨਾਂ ਕੋਲੋਂ ਬਣਵਾਇਆ ਸੀ। ਬਾਬਾ ਜੀ ਈਸਰ ਸਿੰਘ ਨੂੰ ਆਪਣਾ ਬਣਾਇਆ ਸੀ, ਸੱਚਖੰਡ ਦਾ ਨਕਸ਼ਾ ਉਹਨਾਂ ਕੋਲੋਂ ਬਣਵਾਇਆ ਸੀ। ਪਾਈਆਂ ਸੀ ਨੂਰੀ ਨਜ਼ਰਾਂ ਬਈ, ਪਾਈਆਂ ਸੀ ਨੂਰੀ ਨਜ਼ਰਾਂ ਸੋਹਣੇ ਦਿਲਦਾਰ ਤੇ। Nanaksar ਭਗਤੀ ਦਾ ਘਰ ਰੋਸ਼ਨ ਸੰਸਾਰ ਤੇ, Nanaksar ਭਗਤੀ ਦਾ ਘਰ।
ਓ ਹਰ ਵੇਲੇ ਕਥਾ ਕੀਰਤਨ ਹੋਵੇ ਗੁਰਬਾਣੀ ਦਾ, ਵਗਦਾ ਇੱਕ ਅੰਮ੍ਰਿਤ ਝਰਨਾ ਰਤਨਾਂ ਦੀ ਖਾਣੀ।